ਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਪਾਪਾ ਹੁਣ ਓਲੇ ਮਾਰਨ ਲੱਗਿਆ। ਅੱਜ ਆਏ ਸੀ, ਜੋੜੇ ਜਾੜੇ ਵੀ ਲੱਗ ਗਏ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹੀ ਜਾਨਵਰ ਰਹਿ ਗਏ ਬਾਈ, ਦੇਖ ਲਓ। ਇਹਨਾਂ ਚੋਂ ਵੀ ਛੱਡਦੇ ਆ ਜਿਹੜੇ ਡਾਊਨ ਵਾਲੇ, ਵੈਸੇ ਸਾਰੇ ਹੀ ਆ ਮੇਰੇ ਹਿਸਾਬ ਨਾਲ ਇਹ। ਹੈ ਪਾਪਾ, ਕੋਈ ਵੱਡਾ ਹੈਗਾ ਕਿ ਸਾਰੇ ਡਾਊਨ ਵਾਲੇ ਆ?
ਆਹ ਹੀ ਆ ਡਾਉਣ ਵਾਲੇ, ਇੱਕ ਇੱਕ ਝਾੜ ਇਹ ਵੀ ਛੱਡ ਕੇ ਆਉਣੀ ਅੱਜ।
ਉਹ ਡੱਬੀ ਆ, ਡੱਬੀ ਦੀ ਅੱਖ ਨੂੰ ਕੀ ਹੋ ਗਿਆ ਉਹਨੂੰ, ਰੱਤੀ ਡੱਬੀ ਦੀ?
ਯਾਰ ਇਹਨੂੰ ਮੈਂ ਭੈਣ ਜਣੀ ਨੂੰ ਇੱਕ ਦਿਨ
ਹਾਂ,
ਉਹਦੇ ਦਾ ਗੁੜ ਬੈਠੀ ਸੀ।
ਅੱਛਾ, ਤੇ ਉਹ ਮੂੰਹ ਜਿਹਾ ਲਿਬੜਿਆ ਰਹਿ ਗਿਆ ਕਿ ਅੱਖ ਨੂੰ ਲਵਾ ਲਿਆ?
ਹੂੰ ਇਹ ਕਿਹੜੀ ਨਹੀਂ,
ਆ ਉਰਲੀ ਆ ਦੇ
ਇਹ ਤਾਂ ਗੁੜ ਹੀ ਲੱਗਿਆ ਵਿਆ।
ਗੋੜੀ। ਅੱਛਾ, ਦੋਨਾਂ ਨੇ ਲਵਾਈ ਬੈਠੀ ਆ।
ਹੂੰ
ਛਤਰੀ ਖੜੀ ਕਰ ਦੇਣੀ ਸੀ ਕਿ ਬਾਅਦ ਚ
ਆ ਨਿੱਕੀ ਨਿੱਕੀ ਜਿਹੀ ਲਾ ਲਈ।
ਨਿੱਕੀ ਵੰਜੀ ਚ ਲੈ ਬਈ ਕਰ ਦਈਏ ਖੜੀ ਛਤਰੀ ਫੇਰ।
ਆ ਜਿਹੜੀ ਪਈ ਆ
ਲਓ ਬਈ, ਜਾਨਵਰ ਇੱਥੇ ਪਾਲੇ ਜਿਨ੍ਹਾਂ ਨੂੰ ਲਾ ਲਾ ਮਾਰਨਾ, ਵਿੱਚ ਹੀ ਪਾਣੀ ਪੂਣੀ ਵਾਲੇ, ਵਿੱਚ ਹੀ ਦੂਜੇ, ਤੇ ਛਤਰੀ ਆਪਾਂ ਦਿੱਤੀ ਲਾ ਉਹਦੇ। ਠੀਕ ਹੈ ਬਈ, ਤੇ ਹੁਣ ਛੱਡੂਗਾ ਪਾਪਾ ਹੌਲੀ ਹੌਲੀ। ਆ ਚੱਕੋ, ਮਾਰਿਆ ਉਹਲਾ ਰੋਜੀ ਜੀ ਨੂੰ, ਗਈ ਨਾ ਹੋ ਜਾਂਦੀ।
ਇਹਦੇ ਬਾਹਰ ਇਹ
ਤੇ kabootar ਨਹੀਂ ਕੱਢਣੇ?
ਇਹ ਕਿਹੜੀ ਤੂੰ ਤਾਂ ਕੋਈ ਵੀ ਨਹੀਂ,
ਅੱਛਾ,
ਇੱਕ ਰਹਿ ਗਿਆ ਜਿਹੜਾ ਕੱਲ੍ਹ ਛੱਡੇ,
ਨਹੀਂ ਕੋਈ ਵੀ ਨਹੀਂਗਾ। ਇੱਕ ਤਾਂ ਰੋਜਾ ਸੀ, ਇੱਕ ਘੰਟ ਪੂਛ ਵਾਲਾ
ਉਹ ਸਾਰੇ ਝਾੜ ਪੈ ਕੇ ਛੱਡਿਆ ਜਾਂਦੇ ਉੱਧਰ।
ਤੇ ਫੱਟਿਆਂ ਵਾਲਾ, ਜਿਹਦੇ ਉਹ ਦੋਨੇ ਪਾਸੇ ਫੱਟੇ ਜੇ ਮਾਰੇ ਆ ਕੱਛ।
ਉਹ ਕੱਲ੍ਹ ਛੱਡਿਆ ਸੀ।
ਅੱਛਾ, ਉਹੀ ਰਹਿ ਗਿਆ ਹੈ ਇਕੱਲਾ ਬਸ ਬਈ, ਆਹੀ ਜਾਨਵਰ ਰਹਿ ਗਏ ਆ।
ਹਾਂ
ਵੇਖ ਲਓ, ਰੱਤੀ ਡੱਬੀ ਤੇ ਆਹ ਤਿੰਨ ਚਾਰ ਤਾਂ ਬੱਚੇ ਹੀ ਆ ਬਸ, ਤੇ ਇੱਕ ਜਿਹੜੀ ਕਬੂਤਰੀ ਛੱਡਤੀ ਆ ਉਹ ਰੋਜੀ ਜੀ ਆ ਹੋ ਜਾਂਦੀ।
ਲੈ ਵੀ ਅੱਜ ਇਹਨਾਂ ਨੂੰ ਦੋ ਦੋ ਮੂੰਗਲੀਆਂ ਲਾ ਲੱਗੀਆਂ।
ਹੂੰ ਲਓ, ਇਹ ਬੱਚੇ ਆ, ਸੰਗ ਜੇ ਗੱਲੇ ਕਰ ਦਗੇ ਇਹਨਾਂ ਦੇ। ਤੇ ਬਾਕੀ ਅੱਜ ਥੋੜ੍ਹੀ ਜਿਹੀ ਗਰਮੀ ਹੈਗੀ, ਥੋੜ੍ਹੀ ਜਿਹੀ, ਬਾਹਲੀ ਨਹੀਂ ਗੀ, ਥੋੜ੍ਹੀ ਜਿਹੀ ਆ।
ਚਾਲੂ ਗਰਮੀ
ਹਾਂ, ਸਿਆਲੂ ਗਰਮੀ। ਲਾ ਕੇ ਜਲ ਪਾਣੀ।
ਆਹ ਹੈ, ਪਤਾ ਨਹੀਂ ਕਿੰਨੇ ਐਮ ਐਲ ਦੀ ਹੈ,
ਇਹ ਪੰਜ ਐਮ ਐਲ ਦੀ ਹੈ ਸਿਰੰਜ।
ਪੰਦਰਾਂ ਐਮ ਐਲ ਲਾ ਕੇ
ਹਾਂ, ਚੱਕ ਇੱਕ ਰੱਤੀ ਡੱਬੀ। ਇਹਨੂੰ ਤਾਂ ਛੱਡੇਂਗੇ ਕਿ ਨਹੀਂ ਛੱਡਦਾ ਰੱਤੀ ਡੱਬੀ?
ਰਤੀ ਡੱਬੀ ਛੱਡ ਦੇਣੀ ਕਿਤੇ ਨਾ ਕਿਤੇ।
ਆਹੋ, ਵੇਖ ਲੈ।
ਬਾਈਆਂ ਦੋ ਆ ਮਾਰ, ਇੱਕ ਤਾਂ ਬਾਈ ਸੌ ਵਾਲੀ ਹੈ, ਇੱਕ ਸਤਾਰਾਂ ਸੌ ਵਾਲੀ ਹੈ।
ਕਿੱਥੇ ਕਿੱਥੇ?
ਮਾਂਦਰੀ
ਮਾਂਦਰੀ
ਆਹੋ ਹੀ ਖੜੀ ਆ ਧਰਮਕੋਟ ਦੇ।
ਜਲੰਧਰ ਵਾਲੀ?
ਹਾਂ, ਧਰਮਕੋਟ ਦੇ ਅਗਲੇ ਪਾਸੇ।
ਠੀਕ ਆ।
ਨਹੀਂ, ਇੱਕ ਤਾਂ ਕਹਿੰਦੇ ਪੱਚੀ ਨੂੰ, ਉਹ ਕਿੱਥੇ ਕਿੱਥੇ ਆ?
ਪੱਚੀ ਨੂੰ ਉਹੀ ਆ ਬੰਦ ਨਾ।
ਇੱਕ ਹੋਣੀ ਉੱਥੇ ਹੋਰ ਵੀ ਆ ਕਿਤੇ ਸ਼ੇਰਪੁਰੇ।
ਇੱਕ ਸ਼ੇਰਪੁਰੇ
ਹਾਂ
ਉਹ ਸਤਾਰਾਂ ਸੌ ਨੂੰ ਆ।
ਠੀਕ ਆ। ਆ ਖੰਭ ਜਾਂਦੇ ਮੂੰਹ 'ਚ। ਇਹੀ ਹੈ ਚਾਰ ਬੱਚੇ, ਵੇਖ ਲਓ ਬਾਈ। ਉਹ ਵਲੌਗ 'ਚ ਤੁਹਾਨੂੰ ਦਿਖਾਇਆ ਸੀ ਨਾ, ਉਦੋਂ ਖੱਲਰ ਪੈ ਗਿਆ ਸੀਗਾ ਬੱਚਿਆਂ ਦਾ। ਕਿੰਨੇ ਹੀ ਸੀਗੇ ਦੇਖ ਲਓ, ਚੌਦਾਂ ਪੰਦਰਾਂ ਸੀਗੇ ਖਣੀ। ਤੇ ਸਾਰਿਆਂ ਦਾ ਉਹ ਕਾਲੇ ਜਿਹੇ ਨੇ ਕੰਮ ਖਰਾਬ ਕਰਤਾ, ਉਹ ਭੱਜ ਗਿਆ ਤੇ ਮਗਰ ਹੀ ਖੱਲਰ ਪੈ ਗਿਆ ਸਾਰਿਆਂ ਦਾ। ਆਪ ਨਹੀਂ ਮੁੜਿਆ, ਦੂਜੇ ਮੁੜਿਆ ਹੀ ਸੀ ਤੇ ਉਹ ਹੌਲੀ ਹੌਲੀ ਕਰਕੇ ਬਾਅਦ 'ਚ ਭੱਜ ਗਏ ਜਿਹੜੇ ਮੁੜਿਆ ਸੀ।
ਕਹਿੰਦੇ ਅਸੀਂ ਚੱਲੇ ਆ ਕਹਿੰਦੇ।
ਆ ਐ ਬਣੀ ਕਹਾਣੀ ਉਹਨਾਂ ਦੀ। ਪਾਪਾ ਦਿੰਦਾ ਉਹਨਾਂ ਟਾਈਮ ਪਾਣੀ ਤੇ ਮੈਂ ਤੁਹਾਨੂੰ ਦਿਖਾਵਾਂ ਜਾਨਵਰ ਜਿਹੜੇ ਬਾਹਰ ਰਹਿ ਗਏ। ਅੱਛਾ, ਆਹ ਰਹਿ ਗਿਆ ਕਬੂਤਰ ਹਨਾ, ਆਹੀ ਹੈ ਨਾ?
ਹੂੰ।
ਠੀਕ ਆ। ਤੇ ਆਹ ਫੱਟੇ ਜਿਹੜਾ ਇਹ ਕਬੂਤਰੀ ਆ?
ਇੱਕ ਕਬੂਤਰੀ ਕਬੂਤਰ ਹੈ
ਹਾਂ, ਤੇ ਬੱਚਾ ਵੀ ਨਹੀਂ ਹਜੇ ਉਧਰ ਛੱਡ ਕੇ ਆਇਆ
ਤੇਰਾ ਨਹੀਂ
ਬਾਈ, ਝਾੜੇ ਪੈ ਗਿਆ। ਆਹ ਬੱਚਾ ਵਾ ਜਿਹੜਾ ਜਿੱਤਿਆ ਸੀ ਭਾਪੇ ਦਾ, ਠੀਕ ਆ। ਬਲੌਗ ਆਪਾਂ ਪਾਇਆ ਹੋਇਆ। ਦੋ ਕਲੀ ਦਾ ਬੱਚਾ ਵੀ ਬਾਈ ਜਿੱਤਿਆ ਸੀ, ਇਹ ਜਿੱਤਿਆ ਸੀਗਾ। ਪਾ ਮੋਹਰ ਪੱਟਦੀ ਸੀ ਇਹਦੇ ਕਿ ਹੈਗੀ ਆ?
ਹੋਰ ਮਹੀਨਾ ਤਾਂ ਹੋ ਗਿਆ ਇਹਨੂੰ ਵਿਚਾਰੇ ਨੂੰ।
ਹਾਂ, ਇਹ ਤਾਂ ਹੈ, ਇਹ ਸੀਗਾ। ਆਹ ਦੋ ਆਹ ਰਹਿ ਗਏ ਬਸ, ਤਿੰਨ ਕਬੂਤਰ। ਇੱਕ ਡੱਬੀ ਜਿਹੜੀ ਬਾਹਰ ਦਿਖਾਈ ਰੱਤੀ ਡੱਬੀ, ਇੱਕ ਆਹ ਕਬੂਤਰ ਚਿੱਟੀਆਂ ਅੱਖਾਂ ਦੇ ਬਗਲਾਂ ਜਿਹੀਆਂ ਕੀਤੀਆਂ, ਤੇ ਇੱਕ ਆਹ ਕਬੂਤਰੀ ਰਹਿ ਗਈ ਫੱਟੇ ਵਾਲੀ, ਫੱਟਾ ਤੇ ਡੰਡਾ ਜਿਹਾ ਮਾਰਿਆ। ਤੇ ਬਾਕੀ ਇੱਧਰਲੇ ਖੁੱਡੇ 'ਚ ਹੈਗੇ ਜੋੜੇ, ਉਹ ਵੀ ਤੁਹਾਨੂੰ ਦਿਖਾਉਣਾ। ਲਓ ਜੀ, ਵੇਖ ਲਓ ਇੱਧਰ ਇੱਕ ਆਂਡਾ, ਇੱਧਰ ਵੀ ਆਂਡਿਆਂ ਤੇ ਬੈਠੇ ਆ, ਉਹ ਉੱਥੇ ਵੀ ਆਂਡਿਆਂ ਤੇ ਬੈਠੇ ਆ, ਉਹ ਵੀ ਡੱਬੀ ਜੀ, ਇੱਧਰ ਦੋ ਆਂਡੇ, ਇੱਥੇ ਹਜੇ ਧਰੇ ਨੇਗੇ। ਠੀਕ ਆ ਬਾਈ।
ਛੱਡੇ ਆ ਕਬੂਤਰ ਬੱਚੇ
ਹਾਂ ਪਾਪਾ, ਹਾਂ ਹਾਂ, ਚੱਕੋ ਬਈ, ਹੋ ਜਾਂਦੀ ਡੱਬੀ।
ਬੱਚੇ ਛੱਡੇ ਆ?
ਵੇਖੋ ਲੈ ਬਾਈ ਦੇ ਬੱਚਾ
ਇੱਕ ਰਹਿ ਹੀ ਗਿਆ ਮੈਨੂੰ ਲੱਗਦਾ ਪਾਣੀ ਦੀ
ਅਗਲਾ।
ਇੱਕ ਦਾ
ਆਹੀ ਰਹਿ ਗਿਆ ਹੁਣ ਮੇਰੇ ਹਿਸਾਬ ਨਾਲ।
ਇਹ ਵੀ ਪਾਣੀ ਦੀ
ਹਾਂ ਹਾਂ, ਸਾਤੇ ਵਾਲਾ ਇਹ
ਹੈ ਸੱਤ ਵਾਲਾ ਬੇਟਾ ਬਸ ਇਹ ਰਹਿ ਗਿਆ ਪਾਣੀ।
ਸਾਤੇ ਵਾਲਾ ਕਿੱਥੇ ਆ? ਹੋ ਜਾਂਦੇ ਬਈ ਚਾਰੇ ਪੰਜੇ। ਚਲੋ ਵੀ ਫਿਰਦੇ ਰਹੋ ਹੁਣ, ਨਜ਼ਾਰੇ ਲਓ। ਸਾਤੇ ਵਾਲਾ ਤੇ ਛੱਡਦਾ।
ਜਿਹੜੇ ਇੱਕ ਦੋ ਘੰਟੇ ਉੱਡਣਗੇ ਉਹੀ ਸੀ ਹੈਂ।
ਆਹੋ ਇਹ ਤਾਂ ਹੈ। ਚਲੋ ਵੀ, ਚਲੋ ਵੀ, ਇਹ ਵੀ ਗੈਰਤਾ।
ਹਾਂ
ਹੁਣ ਦਿਖਾਉਣਾ ਬਾਈ ਚੰਗੀ ਤਰ੍ਹਾਂ ਜੋੜੇ, ਓਲੇ ਮਾਰਨੇ ਸੀ ਮਾਰਤੇ। ਪਾਪਾ ਕਿੰਨੇ ਜੋੜੇ ਛੱਡੇ? ਦਸ
ਦਸ ਤਾਂ ਨਹੀਂ ਹੋਣੀ ਫਿਰ ਤਾਂ ਥੋੜੀ ਆ ਹੈ ਹੀ ਆ।
ਘੱਟ ਆ। ਠੀਕ ਆ ਬਈ, ਇੱਕ ਦੋ ਤੇ ਤਿੰਨ ਤੇ ਇੱਕ ਚਾਰ ਤੇ ਇੱਕ ਪੰਜ, ਠੀਕ ਆ। ਛੇ ਸੱਤ ਜੋੜੇ ਆ ਜਾਣੀ ਦਾ, ਛੇ ਕੀ ਆ, ਛੇ ਸੱਤ। ਲਾਲ ਚੀਨਾ ਤੇ ਭੂਰੀ,
ਚਾਰ ਤੋਂ ਪੰਜ ਹੋਣੇ।
ਭੂਰੀ ਦਾ ਵੀ ਜੋੜਾ ਦਾ ਉਹ ਡੱਬ ਵਾਲੀ ਸ਼ਾਖੀ ਆ ਨਾ, ਇਹ ਦੋ ਹਜ਼ਾਰ ਚੌਵੀ ਦੀ ਹੈ, ਠੀਕ ਆ। ਪਾਪੇ ਨੇ ਬੰਦ ਕਰ ਲਈ ਸੀ ਇਹ। ਉਹ ਦੇਖ ਲਓ ਇੰਨਾ ਕੀ ਡੱਬ ਆ ਇਹ, ਉੱਡਣੀ ਉੱਡਣੀ ਕਬੂਤਰੀ ਦੇਖ ਲਓ ਇੰਨਾ ਕੀ ਡੱਬ ਆ ਉਹਦੇ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ, ਇੱਕ ਮਿੰਟ ਰੁਕੋ। ਕਾ ਡੱਬੀ ਧਰੇ ਕਿਸੇ ਚੀਨੀ ਇਹਨੇ ਧਰ ਲਿਆ ਕਿ ਨਹੀਂ?
ਪਤਾ ਨਹੀਂ ਵਿਕੇਗਾ।
ਹਾਂ ਹਾਂ ਹਾਂ, ਇੱਕ ਰੱਖ ਲਿਆ ਓਏ।
ਇੱਕ ਇਹਨੇ ਰੱਖ ਲਿਆ, ਇੱਕ ਤੀਨੇ ਨੇ ਰੱਖ ਲਿਆ।
ਕਿਹਨੇ? ਹਾਂ ਇੱਧਰ ਦੋ ਹੋ ਗਏ, ਇੱਥੇ ਇੱਕ ਥੱਲੇ ਆ ਦੇ।
ਹਾਂ, ਇਹਨੇ ਵੀ ਰੱਖ ਲਿਆ ਇੱਕ।
ਹਾਂ ਇੱਕ ਹੀ ਆ।
ਆਂਡੇ ਨਹੀਂ ਧਰਦੀ ਇਹ ਲੈ ਕੇ
ਵੱਡੀ ਆ ਇਹ, ਵੱਡੀ ਆ।
ਹੈ ਨਹੀਂ ਆਈ ਸੀ ਕਿਤੋਂ ਆਪਣੇ ਕੋਲ।
ਅੱਛਾ, ਹਰੀਆਂ ਹੀ ਲੱਗਦੀ ਹੈ,
ਉਹ ਆਂਡੇ ਨਹੀਂ ਧਰਦੀ, ਮੈਨੂੰ ਕਹਿੰਦਾ ਆਂਡੇ, ਮੈਂ ਕਿਹਾ ਆਂਡੇ ਤਾਂ ਧਰਦੀ ਨਹੀਂ, ਆਪਣੇ ਕੋਲੇ ਆ ਕੇ ਆਂਡੇ ਧਰਦੇ ਨੇ।
ਕਾਲੀ ਨੋਕ ਦੀ ਹੈ। ਅੱਛਾ
ਹੁਣ ਲਾਤੀ ਭੂਰੇ ਨਾਲ ਕਾਕੇ ਕਹਿਣੇ ਉਹ ਬੈਠੇ।
ਠੀਕ ਆ। ਇਹਦੇ ਨਾਲ
ਆਹੋ, ਇਹਨੂੰ ਫੜੀ ਜੇ, ਇਹ ਠੰਡ ਦੇਖਣੀ ਆ। ਕੀ ਪਾਈ ਆ ਨਾ?
ਪਾਈ ਆ, ਪਾਈ ਆ। ਆਪਾਂ ਕਹਿੰਦੇ ਠੱਲ ਵੇਖਣੀ ਇਹਦੀ
ਕਿੰਨੇ ਨੰਬਰ ਦੀ ਆ ਠੱਲ?
ਕਿੰਨੇ ਨੰਬਰ ਦੀ ਆ।
ਧੋ ਕੇ ਵੇਖਦੇ ਹਨਾ।
ਧੋ ਦਿੰਨੇ, ਦਰਵਾਜ਼ਾ ਭੇੜ ਦਈਏ। ਪਾਪਾ ਪਾਣੀ ਰੱਖਦਾ ਇੱਧਰ। ਚੱਲ ਜੀ, ਇਹ ਵੀ ਕੰਮ ਨਿਬੜਿਆ ਟਾਈਮ ਨਾਲ। ਜਲ ਪਾਣੀ ਛਕ ਲੈਣਗੇ ਆਪਦਾ।
ਗੱਲ ਪਾਣੀ
ਹਾਂ ਛਕੋ ਛਕੋ। ਅੱਛਾ ਦਾਣਿਆਂ ਦਾ ਵੀ ਕੰਮ ਨਿਬੇੜ।
ਪਾਈ ਪਈ ਜਾਣਗੇ ਹੌਲੀ ਹੌਲੀ।
ਹਾਂ ਆ ਜਾਓ ਵੀ, ਖਾਓ ਪੀਓ ਐਸ਼ ਕਰੋ ਮਿੱਤਰੋ। ਖਾਣ ਪੀਣ 'ਚ ਕਿਹੜਾ ਤੁਹਾਡਾ ਮੁੱਲ ਲੱਗਦਾ।
ਲਿਆਵਾਂ ਧੋ ਕੇ ਮੈਂ ਵੀ ਸਾਰੀ।
ਇਹ ਹੈ ਆਪਣਾ ਹੀ ਘਰ ਦਾ ਹੀ ਆ, ਘਰ ਦਾ ਹੀ ਆ ਕਿ ਵੱਡਾ ਵਾ?
ਇਹ ਆਇਆ।
ਆਇਆ ਸੀ। ਅੱਛਾ ਹਾਂ ਵੀ ਮਿੱਤਰੋ ਮਿੱਤਰੋ ਮਿੱਤਰੋ, ਦੇਖੋ ਬਈ ਫਿਰ ਜਾਨਵਰ ਆਹ ਜੋੜਾ ਐਂ ਲੱਗਾ ਵੀ ਸਿਰ ਜਿਹੇ ਵਾਲਾ ਸ਼ਾਖੀ ਮਗਰ ਫਿਰਦਾ ਵਾ। ਅੱਛਾ ਉਹ ਚੀਨਾ ਸਾਤਿਆਂ ਵਾਲਾ ਬਾਈ, ਉਹ kabootar ਨੀ ਜਿਹੜਾ ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ ਇਹ ਜ਼ੂਮ ਕਰਕੇ ਦਿਖਾਉਣਾ, ਹੋਰ ਨਾ ਅੰਡਾ ਤੋਂ ਉੱਠ ਖੜਦੇ ਮੁੜ ਕੇ। ਇਹ ਜਿਹੜਾ ਚੀਨਾ ਇਹ ਬਹੁਤ ਦਰ ਰੱਬ 'ਚ ਹੀ ਖੜਾ ਰਹਿੰਦਾ ਬਾਈ, ਜਦੋਂ ਭਾਪਾ ਉੱਲਾ ਮਾਰ ਦਿੰਦਾ ਸੀ, ਠੀਕ ਆ। ਮੈਂ ਪੁੱਛ ਵੀ ਲੈਣਾ, ਬਾਕੀ ਉਹੀ ਹੈ ਇਹ। ਆ ਚੀਨਾ ਉਹੀ ਹੈ ਨਾ ਰੋਜ਼ ਹੀ ਨੇ ਲੱਗਾ ਜਿਹੜਾ ਸਾਤਿਆਂ ਵਾਲਾ ਸੀਗਾ ਹੈਂ?
ਆਹੋ
ਠੀਕ ਆ। ਆਹੋ ਹੈ ਪੁੱਠੀ ਪਈ ਵੀ ਰਾਜਾ ਬਰਨਾਲਾ।
ਲੈ
ਠੀਕ ਆ।
ਇਹ ਤਾਂ ਬਹੁਤ ਟਾਈਮ ਦਾ ਉਧਰਲੇ ਖੁੱਡੇ ਪਰਲੇ 'ਚ ਬੈਠਾ ਸੀ ਹਨਾ,
ਹਾਂ,
ਵੇਖਿਆ ਆਪਾਂ ਐਂਡ ਵਾਲੇ 'ਚ। ਉਧਰ ਵੀ ਜੋੜੇ ਛੱਡੇ ਕਿ ਨਹੀਂ? ਨਹੀਂ। ਅੱਛਾ, ਜਿਹੜੇ ਦੋ ਨੰਬਰ 'ਤੇ ਲੱਗੇ ਡੱਬੇ ਹੋਣੇ ਉਹ ਤਾਂ ਹੈਗੇ ਆ।
ਉਹ ਹੈਗੇ ਬੱਚੇ ਕੱਢੇ ਉਹਨਾਂ ਦੇ ਜੰਮੇ ਕਰਕੇ ਦੇਖਦੇ।
ਬਸ ਠੀਕ। ਲਓ ਬਈ, ਨਵੇਂ ਬੱਚੇ ਸੀਗੇ ਜਾਲ ਚ ਪਾਉਣ ਵਾਲੇ ਜਿਹੜੇ ਉਧਰੋਂ ਚੱਕ ਕੇ ਲਿਆਂਦਾ ਭਾਪੇ ਨੇ, ਨਵੇਂ ਆ। ਉਹ ਵੇਖੀ ਵੇਖੀ ਵੇਖੀ,
ਜਿਹੜਾ ਗਿਆ ਜਾਣ ਦੇ।
ਇਹਦਾ ਹੁਣ ਬਿਠਾਇਆ ਵੀ ਨਹੀਂ ਹੋਣਾ ਕਿਤੇ। ਇਹਨੂੰ ਉੱਚਾ ਕਰਕੇ ਲਾ ਦਈਏ। ਲਿਆ ਮੈਂ ਤਾਂ ਲਾਉਣਾ ਜਾਲ, ਪਤਾ ਨਹੀਂ ਹੁੰਦਾ ਬਹਿ ਜੂਗਾ ਹੋ ਸਕਦਾ। ਲਓ ਬਈ, ਬੱਚਾ ਤਾਂ ਉਹ ਜਿਹੜਾ ਉੱਡ ਗਿਆ ਤਾਂ ਦਿਸਿਆ ਹੀ ਨਹੀਂ। ਪਾਪਾ ਕਹਿੰਦਾ ਹੁਣ ਆ ਜੂਗੇ, ਜਾਲ ਹੀ ਲਾਦਾ ਤਾਂ ਇੱਧਰ ਤੇ ਉੱਧਰ ਰਹੀ ਛਤਰੀ। ਠੀਕ ਆ।
ਆ ਲੈ ਜਾ ਕੇ ਹੈ ਨਾ,
ਹੂੰ
ਜਾਂ ਤਾਂ ਤੂੰ ਲਿਆ ਕਰ ਜਾਂ ਹੈ
ਜਦ ਤਾਂ ਗਾਂਹ ਲੰਘ ਗਿਆ। ਲਓ ਬਈ, ਪੱਖਾ ਲਾ ਕੇ ਬਹਿ ਗਏ ਮੌਜ ਨਾਲ ਤੇ ਨਜ਼ਾਰੇ ਲੈਣੇ।
ਇਹ ਨਿਕਲਿਆ ਤੇ ਯਾਰ ਬਣ ਲਾਂਗੇ
ਹਾਂ, ਆਹੋ ਆਹੋ,
ਯਾਰ।
ਫਿਰ ਫੇਰ ਲਾਦਾ ਨੇੜੇ ਆ ਕੇ। ਬਸ ਠੀਕ।
kabootar ਚਾਹੀਦਾ ਹੁਣ।